ਸਵੇਰੇ ਸੱਤ ਵਜੇ ਘਰੋਂ ਕੰਮ ਤੇ ਗਏ ਸਤਬੀਰ ਦੇ ਪਰਿਵਾਰ ਨੇ ਕਦੇ ਵੀ ਨਹੀਂ ਸੋਚਿਆ ਹੋਣਾ ਕਿ ਅੱਜ ਉਹ ਆਪਣੇ ਪੁੱਤ ਨੂੰ ਆਖਰੀ ਵਾਰ ਕੰਮ ਤੇ ਭੇਜ ਰਹੇ ਨੇ। ਸਤਬੀਰ ਘਰੋਂ ਕੰਮ ਤੇ ਜਾਂਦਾ ਹੈ ਤੇ ਜਦੋਂ ਸਾਰਾ ਦਿਨ ਪਰਿਵਾਰ ਵਾਲਿਆਂ ਦਾ ਸਤਬੀਰ ਨਾਲ ਸੰਪਰਕ ਨਹੀਂ ਹੁੰਦਾ ਤੇ ਪਰਿਵਾਰ ਵਾਲੇ ਚਿੰਤਾ 'ਚ ਆ ਜਾਂਦੇ ਨੇ। ਸਤਬੀਰ ਦੇ ਪਿਤਾ ਉਸ ਦੇ ਮਾਲਕਾਂ ਨੂੰ ਵੀ ਫੋਨ ਕਰਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਸਤਬੀਰ ਬਾਰੇ ਪਤਾ ਕਰਦੇ ਨੇ, ਲੇਕਿਨ ਕਿਸੇ ਤੋਂ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੁੰਦੀ। ਜਦੋਂ ਸ਼ਾਮ ਨੂੰ ਆਪਣੇ ਮੁੰਡੇ ਦੀ ਭਾਲ ਵਿੱਚ ਸਤਬੀਰ ਦੇ ਪਰਿਵਾਰ ਵਾਲੇ ਨਿਕਲਦੇ ਨੇ ਤੇ ਉਹਨਾਂ ਨੂੰ ਆਪਣੇ ਪੁੱਤ ਦੀ ਲਾਸ਼ ਮਿਲਦੀ ਆ। ਸਤਬੀਰ ਆਪਣੇ ਮਾਪਿਓ ਦਾ ਇਕਲੌਤਾ ਸਹਾਰਾ ਸੀ। ਬਜ਼ੁਰਗ ਮਾਪਿਓ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਸਤਬੀਰ ਆਪਣੇ ਪਿੱਛੇ ਆਪਣੇ ਦੋ ਬੱਚੇ ਤੇ ਪਤਨੀ ਵੀ ਛੱਡ ਗਿਆ। ਸਤਬੀਰ ਦੀ ਪਤਨੀ ਦੀ ਹਾਲਤ ਦੇਖ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ।
ਗੁਰਨਿੰਦਰ ਸਿੰਘ ਸਾਨੂੰ ਬਚਨ ਸਿੰਘ ਮੇਰਾ ਨਾਂ, ਸਤਬੀਰ ਸਿੰਘ ਮੇਰਾ ਲੜਕਾ ਸੀ। ਉਹ ਗਣੇਸ਼ ਗਣੇਸ਼ ਬਿਲਡਰ ਮੋਹਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ। ਬਾਬੇ ਘੁੰਮਣ ਵਾਲੇ ਦੇ ਲਾਗੇ ਵਿਰਕ ਪਿੰਡ ਆ, ਉੱਥੇ ਮਸ਼ੀਨ ਚਲਾਉਂਦਾ ਸੀ। ਕੱਲ੍ਹ ਉਹ ਸਵੇਰੇ ਸੱਤ ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ, ਰੋਟੀ ਆਪਣੀ ਨਾਲ ਲੈ ਕੇ ਅਤੇ ਉੱਥੇ ਮਸ਼ੀਨ 'ਤੇ ਚਲ ਗਿਆ। ਉਹਦੇ ਸੇਠ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ। ਕਹਿੰਦਾ ਮੈਂ ਘਰੋਂ ਨਿਕਲ ਆਇਆ। ਕਹਿੰਦਾ ਠੀਕ ਹੈ, ਆ ਜਾ ਸਤਬੀਰ। ਅੱਠ ਵਜੇ ਉੱਥੇ ਪਹੁੰਚਿਆ ਉਹ। ਮਤਲਬ ਉਹਨਾਂ ਸਾਨੂੰ ਬਾਅਦ 'ਚ ਦੱਸਿਆ ਵੀ ਇਹ ਅਸੀਂ ਜਦੋਂ ਪੁੱਛਿਆ, ਸਾਨੂੰ ਉਹਨਾਂ ਫੋਨ ਕੀਤਾ ਵੀ ਸਤਬੀਰ ਘਰ ਆ ਗਿਆ, ਇੱਥੇ ਆਇਆ, ਚਲ ਗਿਆ ਇੱਥੋਂ। ਅਤੇ ਅਸੀਂ ਆਖਿਆ ਜੀ ਇੱਥੇ ਆਇਆ, ਤੁਸੀਂ ਪਤਾ ਕਰੋ। ਅਤੇ ਕਹਿੰਦੇ ਵੀ ਸਾਨੂੰ ਇਹ ਨਾ ਹੈਲਪਰ ਨੂੰ ਚਾਬੀ ਦੇ ਕੇ ਮਸ਼ੀਨ ਦੀ, ਕਹਿੰਦਾ ਤੂੰ ਸਾਫ਼ ਸਫਾਈ ਕਰ, ਗਰੀਸ ਕਰ ਅਤੇ ਮਿਸਤਰੀ ਆਉਣਾ ਅਤੇ ਉਹਦੀ ਸਰਵਿਸ ਹੋਣੀ ਆ ਅਤੇ ਮੈਨੂੰ ਫੋਨ ਕਰਦੀ, ਮੈਂ ਫਿਰ ਸਰਵਿਸ ਮਤਲਬ ਕਰਾ ਦਾਂਗੇ।
ਸਮਾਨ ਲੈ ਆਈ, ਸਮਾਨ ਲੈ
ਉਹ ਮੁੜ ਕੇ ਜੀ ਫਿਰ ਉਹਨਾਂ ਨੇ ਪੁੱਛਿਆ ਵੀ ਸਾਡਾ ਮੁੰਡਾ ਕਿੱਥੇ ਆ? ਆਂਦੇ ਜੀ ਗਿਆਰਾਂ ਵਜੇ ਇਹ ਟਿੱਪਰ ਵਾਲਾ ਡਰਾਈਵਰ ਆ, ਉਹਨੇ ਗਿਆਰਾਂ ਵਜੇ ਫੋਨ ਕੀਤਾ, ਕਹਿੰਦਾ ਮੈਂ ਬਟਾਲੇ ਆ ਬਾਜ਼ਾਰ 'ਚ। ਹਾਂਜੀ, ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਅਤੇ ਅਸੀਂ ਫਿਰ ਉੱਧਰ ਗਏ ਹਾਂ, ਮਤਲਬ ਗਏ ਅਸੀਂ ਪੰਜ ਕੁ ਵਜੇ ਇੱਥੋਂ।
ਸਾਹਮਣੇ ਆਉਣੇ ਪੰਜ
ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਅਤੇ ਰਿਸ਼ਤੇਦਾਰਾਂ ਕਿਸੇ ਨੇ ਨਹੀਂ ਆਖਿਆ ਵੀ ਸਾਡੇ ਕੋਲ ਆਇਆ ਵਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਲਾਗੇ ਲੱਗੇ। ਦੂਜੇ ਨੰਬਰ 'ਤੇ ਉਹਦਾ ਫੋਨ ਉਦੋਂ ਬੰਦ ਹੋ ਗਿਆ। ਸਾਨੂੰ ਸਵੇਰੇ ਜਦੋਂ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ। ਜਦੋਂ ਫੋਨ ਬੰਦ ਹੋ ਗਿਆ, ਸਾਨੂੰ ਹੋਰ ਸ਼ੱਕ ਪੈ ਗਿਆ ਵੀ ਉਹ ਫੋਨ ਬੰਦ ਹੋ ਗਿਆ, ਕਿਉਂ ਨਹੀਂ, ਉਹ ਕਿੱਥੇ ਚਲ ਗਿਆ। ਫਿਰ ਆਪਾਂ ਉੱਥੇ ਗਏ ਹਾਂ ਇਸ ਟਾਈਮ ਛੇ ਵਜੇ ਅਤੇ ਉਹਨਾਂ ਨੂੰ ਪੁੱਛਿਆ ਅਤੇ ਉਹਨਾਂ ਸਾਨੂੰ ਇਹ ਗੱਲ ਕਹੀ ਵੀ ਆਹ ਗੱਲ ਹੀ ਸਵੇਰੇ ਆਇਆ ਸੀ, ਉਹ ਗੱਲ ਕਹੀ ਆਇਆ ਸੀ ਅਤੇ ਉਹ ਚਲ ਗਿਆ। ਇਹ ਵੇਖੋ ਜੀ, ਉਹ ਘਰੋਂ ਰੋਟੀ ਲੈ ਕੇ ਗਿਆ, ਮਸ਼ੀਨ ਚਲਾਉਣ ਗਿਆ, ਕੰਮ ਕਰਨ ਗਿਆ ਉੱਥੇ, ਉਹਨੇ ਕੰਮ ਕਰਨਾ, ਉਹਨੇ ਘਰ ਵਾਪਸ ਕੀ ਕਰਨ ਆਉਣਾ ਸੀ? ਸਾਰਾ ਉਹ ਨਾ ਲੁਕਣ ਮਚਾਈ ਖੇਡਦੇ ਸੀ, ਆਲੇ ਟਾਲੇ ਗੱਲ ਪਾਉਂਦੀ, ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ। ਮਸ਼ੀਨ ਵਾਲੇ ਜਿਹਨਾਂ ਦੀ ਮਸ਼ੀਨ ਚਲਾਉਂਦਾ ਸੀ ਉਹਨਾਂ ਦੀ ਗੱਲ ਹੈ। ਸੇਠ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਹੈ ਮੇਰੀ।
ਫਿਰ ਅੱਜ ਦੇ ਬਿਆਨ ਬਦਲ
ਫਿਰ ਅੱਜ ਜਦੋਂ ਐਸ ਐਚ ਓ ਨੇ ਉਹਨਾਂ ਨੂੰ ਸੱਦਿਆ ਪੇਪਰ ਵਾਲੇ ਡਰਾਈਵਰਾਂ ਨੂੰ, ਅਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਡੈੱਡ ਬੋਡੀ ਲਾਸ਼ ਲੱਭੀ ਆ ਉੱਥੇ, ਅਸੀਂ ਸਾਡੇ ਬੰਦੇ ਗਏ, ਸਾਡੇ ਰਿਸ਼ਤੇਦਾਰ ਗਏ ਅਤੇ ਉਹ ਉਹਨਾਂ ਨੂੰ ਨਾਲ ਲਿਆ। ਪਹਿਲਾਂ ਮਸ਼ੀਨ ਦੇ ਲਾਗੇ ਲਾਗੇ ਵੇਖਿਆ, ਫਿਰ ਉਹਨਾਂ ਨੂੰ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਨੂੰ ਗਿਆ ਸੀ ਤੁਹਾਡੇ ਨਾਲ, ਕਿੱਥੇ ਗਏ ਹੋ?
ਯਾਰ
ਤੇ ਉਹ ਫਿਰ ਅੱਜ ਉਹਨਾਂ ਬਿਆਨ ਦਿੱਤੇ, ਉਹ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਉਹਨਾਂ ਵੀ ਅਸੀਂ ਸਾਡੇ ਨਾਲ ਮਤਲਬ ਇੱਧਰ ਨੂੰ ਅਸੀਂ ਗਏ ਹਾਂ, ਅਸੀਂ ਬਾਂਗੋਵਾਲੀ ਨੂੰ ਗਏ ਹਾਂ, ਅਸੀਂ ਨਹਿਰ ਨੂੰ ਗਏ ਹਾਂ, ਇੱਧਰ ਬੰਦੇ ਅੱਗੇ ਵੀ ਮਰੇ ਸੀ। ਤੇ ਉਹ ਹੌਲੀ ਹੌਲੀ ਉਸ ਟਿਕਾਣੇ 'ਤੇ ਪਹੁੰਚ ਗਿਆ ਜਿੱਥੇ ਉਹਦੀ ਲਾਸ਼ ਸੀ। ਪਤਾ ਨਹੀਂ ਕਿੱਦਾਂ ਮਾਰਿਆ ਉਹਨਾਂ, ਮੋਟਰਸਾਈਕਲ ਲਾਗੇ ਖਿਲਾਰਿਆ, ਚਾਬੀ ਜੇ ਉਹ ਜਦੋਂ ਉੱਤੇ ਮਾਰ ਕੇ ਤੇ ਉਹਦੀ ਧੂ ਕੇ ਲਾਸ਼ ਤੇ ਨਾ ਥੱਲੇ ਕਰਤੀ ਖੱਡਿਆਂ 'ਚ, ਝਾੜੀਆਂ 'ਚ, ਵੀ ਲੱਭੇ ਨਾ। ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁਲਟ ਦੀ ਰੱਖੀ ਹੈ ਤੇ ਮੋਬਾਈਲ ਜਿਹੜਾ ਉਹ ਇਹਦਾ ਲੈ ਗਏ ਆ। ਬੜੀ ਉਹ 'ਚ ਕੁਝ ਪੈਸੇ ਉਹਨਾਂ ਕੱਢ ਲਏ, ਕੁਝ ਉਹਨਾਂ ਰਹਿ ਗਏ। ਮਤਲਬ ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਲੜਕਾ ਸੀ, ਅਸੀਂ ਉਹਦੇ ਸਹਾਰੇ ਜੀਂਦੇ ਹਾਂ। ਮੈਂ ਬੁੱਢਾ ਬੰਦਾ, ਮੇਰਾ ਪੋਤਰਾ ਛੋਟਾ ਜਿਹਾ, ਪੋਤਰੀ ਛੋਟੀ ਆ, ਇੱਕ ਲੜਕਾ ਮੇਰਾ ਪਹਿਲੋਂ ਇੱਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਵੀ ਨਹੀਂ ਰਿਹਾ। ਹਾਂਜੀ, ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਤਲਬ ਖਵਾਉਂਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਲਾਸ਼ ਸਾਡੀ ਪੋਸਟਮਾਰਟਮ ਵਾਸਤੇ ਚਲ ਗਈ ਆ। ਮੈਂ ਪੋਸਟਮਾਰਟਮ ਨਹੀਂ ਹਾਂ ਕਰਾਉਣਾ ਚਾਹੁੰਦਾ, ਮੈਂ ਇਸ ਕਰਕੇ ਪੋਸਟਮਾਰਟਮ ਕਰਾਇਆ ਵੀ ਐਫ ਆਈ ਆਰ ਦਰਜ ਨਹੀਂ ਹੋਣੀ, ਪਰਚਾ ਨਹੀਂ ਹੋਣਾ ਉਹਨਾਂ 'ਤੇ। ਇਸੇ ਕਰਕੇ ਪੋਸਟਮਾਰਟਮ ਕਰਾ ਕੇ ਤੇ ਉਹਨਾਂ ਦੇ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋ ਸਹੂਲਤ ਦੇ ਸਕਦੀ ਆ, ਸਾਡੇ ਬੱਚੇ ਆ ਛੋਟੇ ਛੋਟੇ, ਉਹਨਾਂ ਨੂੰ ਦੇਣੀ ਚਾਹੀਦੀ। ਹਾਂਜੀ ਹਾਂਜੀ।